ਸਲੋਕ ਮਹਲਾ ਨੌਵਾਂ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕਉ ਮੀਨ। ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕਉ ਮੀਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਤਖਤ ਦੇ ਮਾਲਕ, ਜੁਗੋ ਜੁਗ ਅਟਲ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਮੁਬਾਰਕ ਦਰਬਾਰ ਅੰਦਰ ਜੁੜ ਬੈਠੇ ਗੁਰੂ ਪਿਆਰ ਵਾਲੇ ਸਤਸੰਗੀ ਜਨੋ, ਸਤਿਗੁਰੂ ਜੀ ਦੀ ਅਪਾਰ ਬਖਸ਼ਿਸ਼ ਕਿਰਪਾ ਹੋਈ ਹੈ। ਮੁਬਾਰਕ ਗੋਦ ਅੰਦਰ ਬੈਠ ਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ, ਉਹਨਾਂ ਦੀ ਪਾਵਨ ਮੁਬਾਰਕ ਅੰਮ੍ਰਿਤਮਈ ਬਾਣੀ ਦਾ ਪਾਠ ਸਰਵਣ ਕੀਤਾ ਹੈ। ਆਓ ਮਨੋਬਿਰਤੀਆਂ ਨੂੰ ਇਕਾਗਰ ਕਰਕੇ ਜੋ ਪਾਵਨ ਸ਼ਲੋਕ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦਾ ਪੜ੍ਹਿਆ ਗਿਆ ਹੈ, ਉਸ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰਨਾ ਹੈ ਕਿ ਗੁਰੂ ਪਾਤਸ਼ਾਹ ਜੀ ਸਾਡੇ ਜੀਵਨ ਨੂੰ ਸੇਧ ਦੇ ਕੇ ਚੰਗਾ ਜੀਵਨ ਬਸਰ ਕਰਨ ਵਾਸਤੇ ਫਰਮਾਉਂਦੇ ਨੇ।
ਇਹ ਪਾਵਨ ਸ਼ਲੋਕ ਪਹਿਲਾ ਸ਼ਲੋਕ ਹੈ। ਦਾਤਾ ਜੀ ਕਿਰਪਾ ਕਰਦੇ, ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਪਹਿਲੀ ਗੱਲ ਸਾਨੂੰ ਇਹਦੇ ਵਿੱਚੋਂ ਸਮਝ ਲੈਣੀ ਚਾਹੀਦੀ ਹੈ ਕਿ ਜਿਹੜਾ ਗੁਰੂ ਦੇ ਗੁਣ ਨਹੀਂ ਨਾ ਗਾਉਂਦਾ, ਜਿਹੜਾ ਉਸ ਪਰਮਾਤਮਾ ਦੇ ਗੁਣ ਨਹੀਂ ਗਾਉਂਦਾ ਵਿਅਕਤੀ, ਉਹਦਾ ਜਨਮ ਅਕਾਰਥ ਚਲਿਆ ਜਾਂਦਾ ਜੇ। ਕਈ ਵਾਰੀ ਤੁਸੀਂ ਦੇਖਿਓ, ਕਿਸੇ ਦਰਖਤ ਦੀ ਟਾਹਣੀ ਦੇ ਨਾਲ ਫਲ ਲੱਗਾ, ਬੜੀਆਂ ਮੁਸ਼ਕਲਾਂ ਸਹਿ ਕੇ ਉਹ ਹੌਲੀ ਹੌਲੀ ਪੱਕਿਆ ਤੇ ਇੱਕ ਦਿਨ ਥੱਲੇ ਡਿੱਗ ਪਿਆ। ਜਿਸ ਦਿਨ ਟਾਹਣੀ ਦੇ ਨਾਲੋਂ ਟੁੱਟ ਕੇ ਫਲ ਥੱਲੇ ਡਿੱਗਾ ਤੇ ਮੁੜ ਕੇ ਕੋਈ ਤਾਕਤ ਨਹੀਂ ਉਸ ਫਲ ਨੂੰ ਫਿਰ ਟਾਹਣੀ ਦੇ ਨਾਲ ਕੋਈ ਦਰਖਤ ਦੇ ਨਾਲ ਜੋੜ ਦਵੇ, ਕਿਉਂਕਿ ਜਿਹੜਾ ਇੱਕ ਵਾਰੀ ਟੁੱਟ ਕੇ ਡਿੱਗ ਪਿਆ, ਮੁੜ ਕੇ ਜੁੜਦਾ ਬਹੁਤ ਔਖਾ ਜੇ। ਜਿਹੜਾ ਇੱਕ ਵਾਰੀ ਗੁਰੂ ਤੋਂ ਬੇਮੁਖ ਹੋ ਗਿਆ, ਗੁਰੂ ਦੀਆਂ ਨਜ਼ਰਾਂ ਦੇ ਵਿੱਚ ਡਿੱਗ ਪਿਆ, ਉੱਠਣਾ ਬੜਾ ਔਖਾ ਜੇ। ਜਿਹੜੇ ਡਿੱਗੇ ਨੇ ਉਹਨਾਂ ਨੂੰ ਅੱਜ ਤੱਕ ਵੇਖੋ ਜੀ ਸਿੱਖ ਇਤਿਹਾਸ ਦੇ ਵਿੱਚੋਂ ਫਟਕਾਰਿਆ ਜਾਂਦਾ ਜੇ। ਦੁਨੀ ਚੰਦ ਵਰਗੇ ਬੜੇ ਪਿਆਰੇ ਸਿੱਖ ਸਨ, ਉਹਨਾਂ ਦੇ ਕੰਮਕਾਰ, ਉਹਨਾਂ ਦਾ ਰਹਿਣ ਸਹਿਣ, ਉਹਨਾਂ ਨੇ ਗੁਰੂ ਦੇ ਹਰ ਹੁਕਮ ਨੂੰ ਮੰਨਣਾ। ਪਾਤਸ਼ਾਹ ਜੀ ਨੇ, ਕਲਗੀਧਰ ਪਾਤਸ਼ਾਹ ਜੀ ਨੇ ਜਦੋਂ ਆਵਾਜ਼ ਮਾਰਨੀ, ਦੁਨੀ ਚੰਦ ਉਹਨਾਂ ਨੇ ਸਭ ਤੋਂ ਪਹਿਲੇ ਨੰਬਰ ਤੇ ਹੋਣਾ। ਪਰ ਜਦੋਂ ਬੰਦਾ ਡਿੱਗਣ ਤੇ ਆ ਜਾਏ, ਜਦੋਂ ਡਿੱਗ ਪਵੇ, ਗੁਰੂ ਪਿਆਰ ਵਾਲਿਓ, ਦੁਨੀ ਚੰਦ ਐਸਾ ਡਿੱਗਾ ਪਾਤਸ਼ਾਹ ਜੀ ਦੀਆਂ ਨਜ਼ਰਾਂ ਦੇ ਵਿੱਚੋਂ, ਅੱਜ ਤੱਕ ਡਿੱਗਾ ਹੀ ਹੈ। ਤੁਸੀਂ ਹਿਸਟਰੀ ਨੂੰ ਸਾਰੇ ਜਾਣਦੇ ਹੋ। ਜਿਹੜਾ ਗੁਰੂ ਦੀਆਂ ਨਜ਼ਰਾਂ ਦੇ ਵਿੱਚੋਂ ਡਿੱਗ ਪਵੇ ਨਾ, ਫਿਰ ਉੱਠਿਆ ਨਹੀਂ ਜੇ ਜਾਂਦਾ। ਵੈਸੇ ਨਜ਼ਰਾਂ ਕਿਸੇ ਦੀਆਂ ਵਿੱਚੋਂ ਵੀ ਨਹੀਂ ਡਿੱਗਣਾ ਚਾਹੀਦਾ, ਪਰ ਅੱਜ ਜਦੋਂ ਸਮਾਜ ਵੇਖਦੇ ਹਾਂ, ਬਾਪੂ ਆਪਣੇ ਪੁੱਤ ਦੀਆਂ ਨਜ਼ਰਾਂ 'ਚੋਂ ਡਿੱਗਾ ਪਿਆ ਜੇ, ਪੁੱਤ ਆਪਣੇ ਬਾਪ ਦੀਆਂ ਨਜ਼ਰਾਂ 'ਚੋਂ ਡਿੱਗਾ ਪਿਆ, ਧੀ ਆਪਣੇ ਬਾਪ ਦੀਆਂ ਨਜ਼ਰਾਂ 'ਚੋਂ ਡਿੱਗੀ ਪਈ, ਪਤਨੀ ਪਤੀ ਇਹ ਸਾਰੇ ਇੱਕ ਦੂਜੇ ਦੀਆਂ ਨਜ਼ਰਾਂ 'ਚੋਂ ਡਿੱਗ ਜਾਂਦੇ ਜੇ। ਕਾਰਨ ਜਦੋਂ ਗੁਰੂ ਦੇ ਸਿਧਾਂਤ ਨੂੰ, ਗੁਰੂ ਦੀ ਸਿੱਖੀ ਨੂੰ ਬੰਦਾ ਵਿਸਾਰ ਦਿੰਦਾ ਨਾ, ਇਹ ਕਾਰਨ ਡਿੱਗਣ ਦਾ ਤਾਂ ਹੀ ਬਣਦਾ। ਤੇ ਬਾਬਾ ਕਬੀਰ ਜੀ ਆਖਦੇ ਨੇ, ਦਰਖਤ ਦੇ ਨਾਲ ਫਲ ਲੱਗਾ ਬੜਾ ਸੋਹਣਾ ਲੱਗਦਾ, ਪਰ ਜਦੋਂ ਉਹ ਪੱਕ ਕੇ ਡਿੱਗ ਪੈਂਦਾ ਧਰਤੀ ਤੇ, ਫਿਰ ਉਹਦਾ ਕੋਈ ਆਸਰਾ ਨਹੀਂ, ਫਿਰ ਉਹਨੂੰ ਕੋਈ ਦੋਹਰੇ ਜੋੜ ਨਹੀਂ ਜੇ ਸਕਦਾ। ਇਹ ਸੱਚਾਈ ਹੈ ਜੀ। ਕਬੀਰ ਮਾਨਸ ਜਨਮ ਦੁਰਲੰਭ ਹੈ, ਹੋਏ ਨਾ ਬਾਰੇ ਬਾਰ, ਗੁਣ ਗੋਬਿੰਦ ਗਾਇਓ ਨਹੀਂ। ਮਾਨਸ ਜਨਮ ਦੁਰਲੰਭ ਹੈ। ਦੁਰਲੰਭ ਕਿਉਂ ਆ? ਗੁਣ ਗੋਬਿੰਦ ਗਾਇਓ ਨਹੀਂ। ਉਹ ਕਹਿੰਦੇ ਹੋਏ ਨਾ ਬਾਰੇ ਬਾਰ, ਜਿਉ ਬਨ ਫਲ ਪਾਕੇ ਭੋਏ ਗਿਰੇ, ਬਹੁਰ ਨਾ ਲਾਗੇ ਡਾਰ। ਜਿਵੇਂ ਇੱਕ ਵਾਰੀ ਫਲ ਡਿੱਗ ਪੈਂਦਾ ਟੁੱਟ ਕੇ ਟਾਹਣੀ ਦੇ ਨਾਲੋਂ, ਮੁੜ ਕੇ ਕੋਈ ਦੁਨੀਆ ਦੀ ਤਾਕਤ ਉਹਨੂੰ ਨਾਲ ਜੋੜ ਨਹੀਂ ਸਕਦੀ, ਕਿਉਂਕਿ ਡਿੱਗ ਪਿਆ ਨਾ। ਜਿਹੜਾ ਗੁਰੂ ਦੀ ਨਜ਼ਰ ਦੇ ਵਿੱਚੋਂ ਇੱਕ ਵਾਰੀ ਡਿੱਗ ਪਿਆ, ਫਿਰ ਬੰਦਾ ਥੋੜ੍ਹਾ ਜੋੜੇਗਾ ਜੀ, ਦੱਸੋ? ਜੋੜੇਗਾ ਤੇ ਗੁਰੂ ਹੀ। ਤੇ ਗੁਰੂ ਦੀਆਂ ਨਜ਼ਰਾਂ ਦੇ ਵਿੱਚੋਂ, ਗੁਰੂ ਦੇ ਸਿਧਾਂਤ ਤੋਂ, ਦੇਖੋ ਤੁਸੀਂ ਗੁਰੂ ਪਿਆਰ ਵਾਲਿਓ, ਮੈਂ ਬੇਨਤੀ ਕਰਾਂ, ਗੁਰੂ ਦੀ ਨਜ਼ਰ ਵਿੱਚੋਂ ਕਿਵੇਂ ਡਿੱਗਦਾ ਜੇ ਬੰਦਾ? ਸਮਾਜ ਦੀ ਗੱਲ ਕਰੀਏ ਤੇ ਬੰਦੇ ਨੇ ਦੋ ਚਾਰ ਵਾਰੀ ਕਿਸੇ ਕੋਲੋਂ ਪੈਸੇ ਮੰਗ ਲਏ, ਨਹੀਂ ਮੋੜੇ, ਤੇ ਆਪਾਂ ਕਹਿੰਦੇ ਭਈ ਤੂੰ ਤਾਂ ਨਜ਼ਰਾਂ ਚੋਂ ਡਿੱਗ ਪਿਆ। ਗੁਰੂ ਦੀ ਨਜ਼ਰ ਵਿੱਚੋਂ ਕਿਵੇਂ ਡਿੱਗਦਾ ਜੇ? ਸੰਗਤ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਆਣ ਕੇ ਮੱਥਾ ਟੇਕਦੀ ਏ, ਬਹਿੰਦੀ ਏ, ਸੁਣਦੀ ਏ ਗੁਰੂ ਦੀ ਗੱਲ, ਪਰ ਗੱਲ ਨਹੀਂ ਮੰਨਦੀ। ਅਗਲੇ ਦਿਨ ਫਿਰ ਇਦਾਂ ਹੀ ਹੋਇਆ। ਗੁਰੂ ਦਾ ਬਚਨ ਸੁਣਿਆ, ਆਪਾਂ ਕਹਿੰਦੇ ਹੁਕਮ, ਹੁਕਮਨਾਮਾ, ਹੁਕਮ ਸੁਣਿਆ ਜਾਂਦਾ ਏ, ਤੇ ਉਹ ਹੁਕਮ ਕਾਹਦਾ ਜਿਹੜਾ ਮੰਨਿਆ ਹੀ ਨਹੀਂ ਜਾਂਦਾ ਜੀ। ਹੁਕਮ ਤੇ ਮੰਨਣ ਵਾਸਤੇ ਹੁੰਦਾ ਨਾ, ਹੁਕਮ ਤੇ ਮੰਨੇ ਜਾਂਦੇ ਆ। ਦੇਖੋ, ਕਈ ਵਾਰੀ ਕੋਈ ਵਿਅਕਤੀ ਕਿਸੇ ਤਰੀਕ ਤੇ ਗਿਆ, ਜੱਜ ਨੇ ਹੁਕਮ ਸੁਣਾ ਦਿੱਤਾ ਭਈ 2 ਮਹੀਨੇ ਬਾਅਦ ਤੇਰੀ ਤਰੀਕ ਹੈ। 2 ਮਹੀਨੇ ਬਾਅਦ ਵੀ ਉਹ ਹੁਕਮ ਯਾਦ ਹੈ ਉਹਦਾ ਕਿ 2 ਤਰੀਕ ਨੂੰ ਹੁਕਮ ਸੁਣਾਇਆ ਗਿਆ ਸੀ, ਜਾਣਾ ਪੈਣਾ, ਤਰੀਕ ਆ ਗਈ ਹੈ, ਚੇਤਾ ਰੱਖਣਾ ਪੈਂਦਾ ਹੁਕਮ, ਜੱਜ ਦਾ ਹੁਕਮ ਕਿ ਸੁਣਾਇਆ ਗਿਆ ਸੀ, ਦੂਸਰੀ ਤਰੀਕ 2 ਮਹੀਨੇ ਬਾਅਦ ਹੈ। ਰੱਖਦਾ ਬੰਦਾ ਯਾਦ ਕਿ ਨਹੀਂ ਯਾਦ ਰੱਖਦਾ? ਪਰ ਗੁਰੂ ਦਾ ਹੁਕਮ ਅਸੀਂ ਕਹਿ ਦਿੰਦੇ ਹਾਂ ਜੀ, ਸਾਨੂੰ ਹੁਕਮ ਸੁਣਾ ਦਿਓ, ਸਪੈਸ਼ਲ ਵੀ ਕਈ ਵਾਰੀ ਸੁਣਦੇ ਨੇ ਲੋਕ, ਪਰ ਮੰਨਣਾ ਕਿਹਨੇ ਹੈ ਜੀ ਹੁਕਮ? ਹੁਕਮ ਮੰਨਣਾ ਹੈ। ਮਹਾਰਾਜ ਫਰਮਾਉਂਦੇ, ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਗੁਰੂ ਪਾਤਸ਼ਾਹ ਜੀ ਦੇ ਗੁਣ ਨਹੀਂ ਗਾਏ, ਗੁਰੂ ਪਾਤਸ਼ਾਹ ਜੀ ਦੇ ਸਿਧਾਂਤ ਨੂੰ ਨਹੀਂ ਸਮਝਿਆ, ਜਨਮ ਜਿਹੜਾ ਅਕਾਰਥ ਚਲਾ ਗਿਆ। ਕਈ ਵਾਰੀ ਨਾ ਅਸੀਂ ਆਪਣੇ ਜੀਵਨ ਦੇ ਬੇੜੇ ਨੂੰ ਨਹੀਂ ਬੰਨ੍ਹ ਸਕਦੇ, ਕੋਸ਼ਿਸ਼ ਨਹੀਂ ਕਰਦੇ। ਤੇ ਜਿਸ ਵਿਅਕਤੀ ਨੇ ਆਪਣੇ ਸਰੀਰ ਦੇ ਬੇੜੇ ਨੂੰ ਨਹੀਂ ਬੰਨ੍ਹਿਆ, ਫਿਰ ਨਾ ਤੇ ਉਸ ਸਰੀਰ ਦੇ ਬੇੜੇ 'ਚ, ਭਾਵ ਉਹਦੀ ਸਿੱਖਿਆ ਦੇ ਵਿੱਚ ਬੱਚੇ ਨੇ ਬਹਿਣਾ ਜੀ, ਨਾ ਘਰ ਦੇ ਕਿਸੇ ਹੋਰ ਜੀਅ ਨੇ ਬਹਿਣਾ, ਕਿਉਂਕਿ ਬੇੜਾ ਨਹੀਂ ਨਾ ਬੰਨ੍ਹਿਆ ਜਾਂਦਾ। ਭਾਗਾਂ ਵਾਲਿਓ, ਜਿਹੜੀ ਬੇੜੀ ਅਜੇ ਤਿਆਰ ਹੀ ਨਹੀਂ ਹੋਈ ਬਣ ਕੇ, ਉਹਦੇ ਵਿੱਚ ਬੰਦਾ ਸਵਾਰ ਕਿਵੇਂ ਹੋਏਗਾ? ਉਹਦੇ ਵਿੱਚ ਕਿਵੇਂ ਬੈਠੇਗਾ ਜੀ ਇਨਸਾਨ? ਬੇੜੀ ਜਿਸ ਦਿਨ ਤਿਆਰ ਹੋਏਗੀ ਨਾ, ਉਸ ਦਿਨ ਬਹਿਣਗੇ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇੰਨੀ ਕਿਰਪਾ ਕੀਤੀ, ਭਾਈ ਲਹਿਣੇ ਜੀ ਦਾ ਬੇੜਾ ਤਿਆਰ ਕਰ ਦਿੱਤਾ। ਤੇ ਜਿੱਦਣ ਬੇੜਾ ਤਿਆਰ ਕਰਕੇ ਸਮਾਜ ਰੂਪੀ ਸਮੁੰਦਰ 'ਚ ਗੁਰੂ ਅੰਗਦ ਸਾਹਿਬ ਜੀ ਦਾ ਰੂਪ ਦੇ ਕੇ ਤੋਰਿਆ ਨਾ, ਬੜੇ ਸਿੱਖ ਆਣ ਕੇ ਬੇੜੇ 'ਚ ਬਹਿ ਗਏ ਜੀ। ਤੁਹਾਨੂੰ ਪਤਾ ਇਤਿਹਾਸ ਦਾ। ਦੂਰੋਂ ਦੂਰੋਂ ਆਣ ਕੇ ਬੇੜੇ 'ਚ ਸਵਾਰ ਹੁੰਦੇ ਗਏ, ਸੋਚ ਨੂੰ ਸਮਝਦੇ ਗਏ। ਸਭ ਤੋਂ ਪਹਿਲਾਂ ਸਾਨੂੰ ਆਪਣੇ ਜੀਵਨ ਦੇ ਬੇੜੇ ਨੂੰ ਤਿਆਰ ਕਰਨਾ ਪਏਗਾ। ਬੇਨਤੀ ਕੀਤੀ ਸੀ ਕੱਲ੍ਹ ਵੀ, ਕੰਨ ਨਿੰਦਿਆ ਸੁਣਦੇ ਨੇ, ਅੱਖਾਂ ਬੁਰਾ ਵੇਖਦੀਆਂ, ਜ਼ਬਾਨ ਬੁਰਾ ਬੋਲਦੀ ਹੈ, ਇਹ ਆ ਬੇੜੇ ਦਾ ਬੇੜਾ ਗਰਕ ਹੋ ਜਾਣਾ। ਅਜੇ ਬੇੜਾ ਨਹੀਂ ਜੇ ਬੰਨ੍ਹਿਆ ਗਿਆ। ਹਜ਼ੂਰ ਆਖਦੇ ਨੇ, ਕਿਰਪਾ ਕਰਦੇ ਨੇ, ਹੇ ਇਨਸਾਨ, ਪਹਿਲਾਂ ਆਪਣੇ ਜੀਵਨ ਦਾ ਬੇੜਾ ਬੰਨ੍ਹ, ਤੇ ਬੇੜਾ ਬੰਨ੍ਹਣ ਤੋਂ ਪਹਿਲਾਂ ਤੈਨੂੰ ਗੁਣ ਗੋਬਿੰਦ ਗਾਉਣੇ ਪੈਣਗੇ। ਬੇੜਾ ਸੌਖਾ ਨਹੀਂ ਜੇ ਬੱਝਦਾ। ਤੇ ਇੱਥੇ ਕੀ ਹਾਲ ਕੀ ਬਣਿਆ? ਮਹਾਰਾਜ ਕਹਿੰਦੇ, ਬੇੜਾ ਬੰਧ ਨਾ ਸਕਿਓ ਬੰਧਨ ਕੀ ਵੇਲਾ। ਵੇਲਾ ਸੀ ਨਾ, ਤੇ ਵੇਲੇ ਦੇ ਉੱਤੇ ਬੇੜਾ ਹੀ ਨਹੀਂ ਬੰਨ੍ਹਿਆ ਗਿਆ। ਤੇ ਹੁਣ ਜਦੋਂ ਉਮਰ ਹੁਣ 70 ਸਾਲ ਦੀ ਹੋ ਗਈ ਹੈ, ਤੇ ਹੁਣ ਬਾਣੀ ਬੜੀ ਕਹਿੰਦਾ ਮਿੱਠੀ ਲੱਗਦੀ। ਬੇੜਾ ਬੰਨ੍ਹਣ ਦਾ ਟਾਈਮ ਤੇ ਲੰਘ ਗਿਆ। ਬੇੜਾ ਬੰਨ੍ਹਿਆ ਸੀ ਜੀਵਨ ਦਾ ਬਾਬਾ ਅਜੀਤ ਸਿੰਘ ਨੇ। 18 ਸਾਲ ਦੀ ਉਮਰ ਹੈ ਜੀ, ਚੜ੍ਹਦੀ ਜਵਾਨੀ ਹੈ। ਬੇੜਾ ਬੰਨ੍ਹਣ ਵਾਲਿਆਂ ਨੇ ਤੇ ਚੜ੍ਹਦੀ ਜਵਾਨੀ 'ਚ ਬੰਨ੍ਹ ਲਿਆ। ਬੇੜਾ ਬੰਨ੍ਹਣ ਵਾਲਿਆਂ ਨੇ ਸਰੀਰ ਦਾ ਤੇ 7-9 ਸਾਲ ਦੀ ਉਮਰ ਦੇ ਵਿੱਚ ਬੰਨ੍ਹ ਕੇ ਦਿਖਾ ਦਿੱਤਾ। ਬੇੜਾ ਬੰਨ੍ਹਣਾ ਤੇ ਸਾਡੇ ਤੋਂ ਸਿੱਖੋ। ਤੇ ਸਾਡੇ ਸਮਾਜ ਦਾ ਸੁਭਾਅ ਕੀ ਹੈ ਗੁਰੂ ਪਿਆਰ ਵਾਲਿਓ? 70 ਸਾਲ ਦੀ ਉਮਰ 'ਚ ਬੇੜਾ ਬੰਨ੍ਹਣ ਆ ਰਹੇ ਹੋ ਤੁਸੀਂ, ਪਹਿਲਾਂ ਕਿੱਥੇ ਸੀ? ਚਲੋ ਮੁਬਾਰਕ ਹੈ। ਬੇੜਾ ਬੰਧ ਨਾ ਸਕਿਓ ਬੰਧਨ ਕੀ ਬੇਲਾ, ਭਰ ਸਰਵਰ ਜਬ ਉਛਲੇ। ਜਦੋਂ ਪਾਪਾਂ ਦਾ ਭਰ ਗਿਆ ਨਾ, ਹਉਮੈ ਦਾ ਭਰ ਗਿਆ, ਈਰਖਾ ਦਾ ਭਰ ਗਿਆ। ਇਹ ਬੇੜਾ ਹਉਮੈ ਈਰਖਾ ਨਾਲ ਕਿਉਂ ਭਰਿਆ? ਗੁਣ ਗੋਬਿੰਦ ਗਾਇਓ ਨਹੀਂ। ਇਹ ਕਾਰਨ ਇਹੋ ਹੀ ਬਣਿਆ, ਇਹਨੇ ਗੁਰੂ ਦੇ ਗੁਣ ਗਾਏ ਨਹੀਂ, ਗੁਰੂ ਦੀ ਬਖਸ਼ਿਸ਼ ਲਈ ਨਹੀਂ, ਆਪਣੇ ਮਨ ਉੱਤੇ ਗੁਰੂ ਦਾ ਗਿਆਨ ਦਾ ਪ੍ਰਭਾਵ ਨਹੀਂ ਪਾਇਆ ਇਹਨੇ, ਤਾਂ ਜਾ ਕੇ ਇਹਦੇ ਜੀਵਨ ਦਾ ਇਹ ਹਾਲ ਬਣਿਆ। ਭਰ ਸਰਵਰ ਜਬ ਉਛਲੇ ਤਬ ਤਰਨ ਦੁਹੇਲਾ। ਜਦੋਂ ਭਰ ਜਾਂਦਾ ਫਿਰ ਤਰਨਾ ਬੜਾ ਔਖਾ ਜੇ।
ਤੇ ਜਦੋਂ ਬੇੜਾ ਭਰਦਾ, ਫਿਰ ਸਰੀਰ ਵੀ ਕਮਜ਼ੋਰ ਹੋ ਜਾਂਦਾ। ਬੁਰਿਆਈ ਇਨਸਾਨ ਨੂੰ ਕਮਜ਼ੋਰ ਕਰਦੀ ਹੈ, ਹਉਮੈ ਇਨਸਾਨ ਨੂੰ ਕਮਜ਼ੋਰ ਕਰਦੀ, ਈਰਖਾ ਮਨੁੱਖ ਨੂੰ ਕਮਜ਼ੋਰ ਕਰਦੀ ਏ। ਬੇੜੇ ਦੇ ਡੁੱਬਣ ਦੀਆਂ ਨਿਸ਼ਾਨੀਆਂ ਦੱਸੀਆਂ ਮਹਾਰਾਜ ਨੇ। ਇਸ ਤਰੀਕੇ ਦੇ ਨਾਲ ਸਾਰਾ ਕੁਝ ਵਾਪਰ ਜਾਂਦਾ ਜੇ। ਤੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਸੱਚੇ ਗੁਰੂ ਨੂੰ ਸਿਮਰਿਆ ਨਹੀਂ, ਸੱਚੇ ਗੁਰੂ ਦੇ ਨਾਲ ਜਿਨ੍ਹਾਂ ਦਾ ਨਾਤਾ ਹੀ ਨਹੀਂ ਜੁੜਿਆ, ਉਹਨਾਂ ਨੇ ਘਾਲਣਾ ਭਾਵੇਂ ਬੜੀ ਘਾਲੀ ਹੋਵੇ ਜੀ, ਪਰ ਉਹਨਾਂ ਦੀ ਘਾਲਣਾ ਕਦੇ ਥਾਏ ਨਹੀਂ ਜੇ ਪਈ। ਉਹਨਾਂ ਨੇ ਮਿਹਨਤ ਭਾਵੇਂ ਬੜੀ ਕੀਤੀ ਹੋਵੇ, ਪਰ ਉਹਨਾਂ ਦੀ ਮਿਹਨਤ ਥਾਏ ਨਹੀਂ ਪਈ, ਕਿਉਂਕਿ ਮਿਹਨਤ ਕਰਦੇ ਬਹੁਤ ਰਹੇ, ਪਰ ਜਨਮ ਅਕਾਰਥ ਕੀਨ, ਜਨਮ ਜਿਹੜਾ ਉਹ ਵਿਅਰਥ ਹੀ ਚਲਾ ਗਿਆ ਜੀ, ਗੁਰੂ ਦੇ ਗੁਣ ਗਾਉਣ ਤੋਂ ਬਿਨਾਂ ਹੀ ਚਲਾ ਗਿਆ। ਸਭ ਤੋਂ ਪਹਿਲਾ ਸ਼ਲੋਕ ਹੈ ਮਹਾਰਾਜ ਜੀ ਦਾ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ। ਤੇ ਸਾਹਿਬ ਨੇ ਸ਼ੁਰੂਆਤ ਕੀਤੀ ਹੈ, ਗੁਣ ਗੋਬਿੰਦ ਗਾਇਓ ਨਹੀਂ, ਗੁਰੂ ਦੇ ਗੁਣ ਨਾ ਗਾਉਣ ਕਰਕੇ ਜੀਵਨ ਦੇ ਵਿੱਚ ਬੜੀਆਂ ਬੁਰਿਆਈਆਂ, ਬੜਾ ਕੁਝ ਇਹੋ ਜਿਹਾ ਆ ਜਾਂਦਾ, ਬੰਦਾ ਕੁਰਾਹੇ ਪਿਆ ਰਹਿੰਦਾ ਜੇ। ਦੇਖਿਓ, ਜਦੋਂ ਨਾ ਪੁਰਾਤਨ ਸਮੇਂ ਦੇ ਵਿੱਚ ਜਦੋਂ ਕਿਤੇ ਦੂਰ ਜਾਣਾ ਹੁੰਦਾ ਸੀ ਤੇ ਪੁਰਾਣੇ ਬਜ਼ੁਰਗ ਨਾ ਬਲਦ ਨੂੰ ਜੋੜ ਲੈਂਦੇ ਹੁੰਦੇ ਸੀ। ਬਲਦ ਜੋੜ ਕੇ ਚਲੇ ਜਾਣਾ, ਹੌਲੀ ਹੌਲੀ ਤੁਰੇ ਜਾਣਾ, ਮੰਜ਼ਿਲ ਤੈਅ ਹੋ ਜਾਣੀ। ਕਈ ਵਾਰੀ ਇੱਕ ਦਿਨ ਲੱਗਣਾ, 2 ਦਿਨ ਲੱਗ ਜਾਣੇ, ਪਰ ਜਦੋਂ ਤੁਰ ਜਾਂਦਾ ਸੀ ਬੰਦਾ, ਫਿਰ ਮੰਜ਼ਿਲ 'ਤੇ ਪਹੁੰਚ ਜਾਂਦਾ ਸੀ। ਤੁਰਨਾ ਵੀ ਬਹੁਤ ਜ਼ਰੂਰੀ ਜ਼ਿੰਦਗੀ ਵਿੱਚ। ਅੱਜ ਦੇ ਸਮੇਂ 'ਚ ਅਸੀਂ ਜਦੋਂ ਹਾਲਾਤ ਵੇਖਦੇ ਹਾਂ, ਗੁਰਸਿੱਖ, ਸਿੱਖ ਅਜੇ ਗੁਰੂ ਵਾਲੇ ਪਾਸੇ ਤੁਰਿਆ ਹੀ ਨਹੀਂ ਜੀ। ਜਿੱਦਣ ਇਹ ਗੁਰੂ ਵਾਲੇ ਪਾਸੇ ਗੁਰਦੁਆਰਾ ਸਾਹਿਬ ਜੀ ਦੀਆਂ ਪੌੜੀਆਂ ਚੜ੍ਹੇਗਾ ਨਾ, ਸਮਝ ਲਓ ਇਹ ਗੁਰਦੁਆਰੇ ਦੀਆਂ ਪੌੜੀਆਂ ਨਹੀਂ, ਆਪਣੇ ਜੀਵਨ ਦੀਆਂ ਪੌੜੀਆਂ ਚੜ੍ਹੀ ਜਾਂਦਾ ਜੇ। ਤੇ ਜਿਹੜਾ ਜੀਵਨ ਦੀਆਂ ਪੌੜੀਆਂ ਚੜ੍ਹ ਗਿਆ ਨਾ, ਉਹ ਫਿਰ ਪ੍ਰਮਾਤਮਾ ਦੇ ਚਰਨਾਂ ਦੇ ਨਾਲ ਜੁੜੇਗਾ। ਜੇ ਬੰਦਾ ਤੁਰਿਆ ਹੀ ਨਹੀਂ ਜੀ। ਹੁਣ ਬਲਦਾਂ 'ਤੇ ਜਾਣਾ, ਬਲਦਾਂ ਨੇ ਤੁਰਨਾ, ਹੌਲੀ ਹੌਲੀ ਮੰਜ਼ਿਲ 'ਤੇ ਪਹੁੰਚ ਜਾਣਾ ਇੱਕ ਦੋ ਦਿਨਾਂ ਦੇ ਵਿੱਚ। ਹੁਣ ਤੁਰਿਆ ਤੇ ਮੰਜ਼ਿਲ 'ਤੇ ਪਹੁੰਚੇਗਾ। ਤੇ ਕਈ ਵਾਰੀ ਕਿਸਾਨ ਨੇ ਤੜਕੇ ਬਲਦਾਂ ਨੂੰ ਜੋੜ ਲੈਣਾ, ਜਾ ਕੇ ਆਪਣੇ ਖੇਤ ਵਾਹ ਲੈਣੇ। ਹੁਣ ਬਲਦ ਖੇਤਾਂ 'ਚ ਤੁਰੇ, ਪਤਾ ਲੱਗਿਆ ਇਹਨਾਂ ਨੇ ਕੁਝ ਕੀਤਾ ਏ, ਤੁਰਨ ਦੇ ਨਾਲ ਕੁਝ ਨਾ ਕੁਝ ਹੋਇਆ, ਖੇਤ ਵਗ ਗਿਆ। ਤੁਰਨ ਦੇ ਨਾਲ ਮੰਜ਼ਿਲ 'ਤੇ ਪਹੁੰਚਿਆ ਏ। ਗੁਣ ਗੋਬਿੰਦ ਗਾਉਣੇ ਮੰਜ਼ਿਲ ਵੱਲ ਨੂੰ ਤੁਰਨਾ ਏ। ਤੇ ਅਜੇ ਤੇ ਮਹਾਰਾਜ ਕਹਿੰਦੇ ਗਾਇਓ ਨਹੀਂ। ਜਦੋਂ ਗਾਇਓ ਹੀ ਨਹੀਂ ਤੇ ਮੰਜ਼ਿਲ 'ਤੇ ਕਿੱਦਾਂ ਪਹੁੰਚੇਗਾ? ਤੁਰਿਆ ਹੀ ਨਹੀਂ, ਇਹਦਾ ਮਤਲਬ ਅਜੇ ਤੱਕ ਤੁਰਿਆ ਹੀ ਨਹੀਂ। ਹੁਣ ਵੇਖੋ, ਪਹਿਲਾ ਬਲਦ ਜਿਹੜਾ ਉਹ ਮੰਜ਼ਿਲ ਵੱਲ ਤੁਰਿਆ ਤੇ ਮੰਜ਼ਿਲ 'ਤੇ ਪਹੁੰਚ ਗਿਆ। ਦੂਸਰਾ ਬਲਦ ਖੇਤਾਂ ਵੱਲ ਤੁਰਿਆ, ਉਹਨੇ ਖੇਤ ਵਾਹ ਦਿੱਤਾ।
ਪਰ ਇੱਕ ਤੇਲੀ ਦਾ ਬਲਦ ਹੈ ਜੀ। ਹੁਣ ਅੱਜ ਦੇ ਸਮੇਂ 'ਚ ਤੇ ਬੱਚਿਆਂ ਨੂੰ ਨਹੀਂ ਪਤਾ, ਇੱਕ ਬਲਦ ਤੇਲੀ ਦਾ ਏ, ਉਹ ਜਦੋਂ ਸਰ੍ਹੋਂ ਪਾ ਦਿੰਦਾ ਤੇ ਬਲਦ ਉੱਥੇ ਹੀ ਘੁੰਮੀ ਜਾਂਦਾ, ਘਾਣੀ ਪੀੜੀ ਜਾਂਦਾ, ਓਨੇ ਕੁ ਥਾਂ 'ਚ ਹੀ ਘੁੰਮਦਾ। ਪਰ ਇਸ ਬਲਦ ਦੀ ਥੋੜ੍ਹੀ ਜਿਹੀ ਵੱਖਰੀ ਆਦਤ ਹੈ, ਨਿਸ਼ਾਨੀ ਵੱਖਰੀ, ਇਹਦੀਆਂ ਅੱਖਾਂ ਦੇ ਉੱਤੇ ਖੋਪੇ ਜਿਹੇ ਪਾਏ ਜਾਂਦੇ ਆ, ਇਹਨੂੰ ਆਲੇ ਦੁਆਲੇ ਨਾ ਦਿਖੇ ਕੁਝ ਵੀ। ਇਹ ਤੇਲੀ ਦਾ ਬਲਦ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹਨੇ ਬੜਾ ਸਫ਼ਰ ਕੀਤਾ ਜੀ। ਤੜਕੇ ਤੋਰ ਦਿੱਤਾ, ਸ਼ਾਮਾਂ ਪੈ ਗਈਆਂ, 8-9 ਘੰਟੇ ਦਾ ਇਸ ਬਲਦ ਨੇ ਸਫ਼ਰ ਕੀਤਾ, ਤੇਲੀ ਦੇ ਬਲਦ ਨੇ। ਪਰ ਇਹ ਸਫ਼ਰ ਉੱਥੇ ਹੀ ਕਰੀ ਗਿਆ, ਓਨੇ ਕੁ ਥਾਂ 'ਚ ਹੀ ਘੁੰਮੀ ਗਿਆ। ਮਨ ਵਿੱਚ ਸੋਚਦਾ ਕਿਤੇ ਦੂਰ ਮੰਜ਼ਲ ਤੇ ਪਹੁੰਚ ਗਏ ਹੋਵਾਂਗੇ, ਬਲਦ ਸੋਚਦਾ, ਕਿਉਂਕਿ ਸਵੇਰ ਦੇ ਤੁਰੇ ਆਂ, ਸ਼ਾਮਾਂ ਪੈ ਗਈਆਂ, ਮੰਜ਼ਲ ਤੇ ਤੇ ਪਹੁੰਚੇ ਹੋਵਾਂਗੇ, ਦੂਰ ਗਏ ਹੋਵਾਂਗੇ। ਪਰ ਤੇਲੀ ਦਾ ਆਪਣਾ ਕੰਮ ਹੋਈ ਜਾਂਦਾ, ਪਰ ਬਲਦ ਮੰਜ਼ਲ ਤੇ ਨਹੀਂ ਜੇ ਪਹੁੰਚਿਆ। ਉਹਨੇ ਜਦੋਂ ਸ਼ਾਮਾਂ ਪਈਆਂ ਨਾ, ਤੇਲੀ ਨੇ ਜਦੋਂ ਬਲਦ ਦੀਆਂ ਅੱਖਾਂ ਦੇ ਉੱਤੋਂ ਖੋਪੇ ਲਾਹੇ, ਉਹ ਕਹਿੰਦਾ ਜਦੋਂ ਸਵੇਰੇ ਤੁਰੇ ਸੀ, ਜਿੱਥੋਂ ਤੁਰੇ ਸੀ, ਸ਼ਾਮ ਨੂੰ ਉੱਥੇ ਹੀ ਖੜ੍ਹੇ ਆਂ ਜੀ। ਜਿੱਥੋਂ ਤੋਰਿਆ ਸੀ ਨਾ ਤੇਲੀ ਨੇ, ਮੈਨੂੰ ਲੱਗਦਾ ਬਹੁਤ ਇਨਸਾਨਾਂ ਦੀ ਇਹੋ ਹੀ ਗੱਲ ਆ, ਇਹ ਰੋਜ਼ ਜਿੱਥੋਂ ਤੁਰਦਾ ਸ਼ਾਮ ਨੂੰ ਉੱਥੇ ਹੀ ਖੜ੍ਹਾ ਹੁੰਦਾ ਜੇ। ਇਹਨੇ ਮਹਾਰਾਜ ਦੀ ਬਾਣੀ ਨੂੰ ਸਮਝ ਕੇ, ਗੁਣ ਗਾ ਕੇ ਮੰਜ਼ਲ ਕੋਈ ਨਹੀਂ ਤੈਅ ਕੀਤੀ। ਮੰਜ਼ਲ ਤੇ ਤਾਂ ਤੈਅ ਕਰਦਾ ਜੇ ਗੁਣ ਗਾ ਲੈਂਦਾ। ਇਹ ਜਿੱਥੋਂ ਵੇਖੋ ਸਵੇਰੋਂ ਤੁਰਿਆ ਬੰਦਾ, ਸ਼ਾਮ ਨੂੰ ਉੱਥੇ ਬਹਿ ਜਾਂਦਾ ਜਾ ਕੇ। ਜ਼ਿੰਦਗੀ ਵਿੱਚ ਕੋਈ ਤਬਦੀਲੀ ਨਹੀਂ ਆਈ ਜੀ, ਫਰਕ ਨਹੀਂ ਪਿਆ। ਤੁਸੀਂ ਹਿਸਾਬ ਲਾ ਕੇ ਵੇਖੋ, ਸਮਾਜ ਦੀ ਹਾਲਤ ਤੋਂ ਹਿਸਾਬ ਲੱਗ ਜਾਣਾ, ਸਾਡਿਆਂ ਪਰਿਵਾਰਾਂ ਤੋਂ ਹਿਸਾਬ ਲੱਗ ਜਾਣਾ, ਇਹ ਸਵੇਰੇ ਜਿੱਥੋਂ ਤੁਰਦੇ ਆ ਉੱਥੇ ਹੀ ਆਣ ਕੇ ਖੜ੍ਹ ਜਾਂਦੇ ਆ। ਸਵੇਰੇ ਜਪਜੀ ਤੋਂ ਤੁਰਿਆ ਕੋਈ ਪਰਿਵਾਰ, ਕੋਈ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੋਂ ਤੁਰਿਆ, ਬਸ ਇੰਨਾ ਕੁ ਤੁਰਿਆ, ਸਾਰੀ ਦਿਹਾੜੀ ਫਿਰ ਕਰਮ ਕਾਂਡ ਕਰਦਾ ਰਿਹਾ, ਖਲੋਤਾ ਉੱਥੇ ਹੀ ਰਿਹਾ ਜੀ, ਮੰਜ਼ਲ ਨਹੀਂ ਤੈਅ ਕੀਤੀ ਇਹਨੇ। ਇਸੇ ਤਰ੍ਹਾਂ ਦੋ ਗੱਲਾਂ ਮੈਂ ਬੇਨਤੀਆਂ ਕਰਨੀਆਂ। ਜਿਹੜੇ ਮੰਜ਼ਲ ਤੇ ਤੁਰਦੇ ਆ ਨਾ ਬਲਦ, ਕੋਈ ਵੀ ਮੰਜ਼ਲ ਤੇ ਤੁਰਨ ਵਾਲਾ, ਸੜਕ ਤੇ ਤੁਰਨ ਵਾਲਾ, ਰਸਤੇ ਤੇ ਤੁਰਨ ਵਾਲਾ, ਜਿਨ੍ਹਾਂ ਨੂੰ ਤੇ ਮੰਜ਼ਲ ਦੀ ਸਮਝ ਆ ਗਈ, ਉਹਨਾਂ ਦੀਆਂ ਅੱਖਾਂ ਨਹੀਂ ਕਦੇ ਵੀ ਢੱਕੀਆਂ ਜਾਂਦੀਆਂ। ਜਿਹੜਾ ਬਲਦ ਸੜਕ ਤੇ ਤੁਰਦਾ, ਮੰਜ਼ਲ ਤੇ ਤੁਰਦਾ, ਰਾਹ ਤੇ ਤੁਰਦਾ ਜੀ, ਤੁਸੀਂ ਉਹਦੀਆਂ ਅੱਖਾਂ ਨਹੀਂ ਢੱਕ ਸਕਦੇ, ਕਿਉਂਕਿ ਉਹ ਮੰਜ਼ਲ ਵੱਲ ਜਾ ਰਿਹਾ ਜੀ।
ਅੱਖਾਂ ਉਹਨਾਂ ਦੀਆਂ ਢੱਕੀਆਂ ਜਾਂਦੀਆਂ ਜਿਹੜੇ ਉੱਥੇ ਕੀ ਘੁੰਮੀ ਜਾਂਦੇ ਨੇ। ਪਰਦਾ ਕਿਹਨਾਂ ਦੀਆਂ ਅੱਖਾਂ ਤੇ ਪਿਆ? ਜਿਹੜੇ ਉੱਥੇ ਕੀ ਘੁੰਮੀ ਜਾਂਦੇ ਆ। ਬਹੁਤਿਆਂ ਲੋਕਾਂ ਦੀਆਂ ਅੱਖਾਂ ਤੇ ਪਰਦਾ ਪਿਆ। ਉਹ ਇਹਨਾਂ ਨੂੰ ਲੱਗਦਾ ਕਿ ਬਸ ਮੈਂ ਨਮਸਕਾਰ ਕੀਤੀ, ਮੇਰੇ ਵਰਗਾ ਤੇ ਸਿੱਖ ਹੀ ਕੋਈ ਨਹੀਂ, ਉੱਥੇ ਹੀ ਘੁੰਮੀ ਜਾਂਦਾ, ਅੱਖਾਂ ਤੇ ਪਰਦਾ ਪਿਆ ਜੇ। ਉਹਨੇ ਆਪਣੀਆਂ ਅੱਖਾਂ ਤੋਂ ਪਰਦਾ ਲਾਹੁਣ ਦੀ ਕੋਸ਼ਿਸ਼ ਨਹੀਂ ਕੀਤੀ। ਉਹ ਕਹਿੰਦਾ ਮੇਰੀ ਤੇ ਅਰਦਾਸ ਹੋਈ ਹੈ ਜੀ, ਹੁਣ ਮੈਨੂੰ ਬਾਣੀ ਪੜ੍ਹਨ ਦੀ ਲੋੜ ਨਹੀਂ, ਬਾਣੀ ਸੁਣਨ ਦੀ ਲੋੜ ਨਹੀਂ, ਸਮਝਣ ਦੀ ਲੋੜ ਨਹੀਂ। ਇੱਕ ਇਨਸਾਨ ਕਹਿੰਦਾ ਜੀ ਮੇਰੇ ਵੱਲੋਂ ਤਾਂ ਇੰਨਾ ਦਾਨ ਦਿੱਤਾ ਗਿਆ, ਹੁਣ ਮੈਨੂੰ ਥੋੜ੍ਹਾ ਲੋੜ ਹੈ ਗੁਰਦੁਆਰੇ ਜਾਣ ਦੀ। ਉਹਨੇ ਵੀ ਅੱਖਾਂ ਤੇ ਪਰਦਾ ਪਾਇਆ ਹੋਇਆ, ਉੱਥੇ ਹੀ ਘੁੰਮੀ ਜਾਂਦਾ, ਮੰਜ਼ਿਲ ਤੇ ਨਹੀਂ ਪਹੁੰਚਿਆ ਜਾਣਾ। ਤੇ ਮਹਾਰਾਜ ਨੇ ਕਿਰਪਾ ਕੀਤੀ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਇਹ ਜਨਮ ਜਿਹੜਾ ਇਹ ਵਿਅਰਥ ਹੀ ਜਾ ਰਿਹਾ ਮਨੁੱਖ ਦਾ। ਸੱਚੇ ਗੁਰੂ ਦੇ ਗੁਣ ਨਹੀਂ ਗਾਏ, ਅਕਾਲ ਪੁਰਖ ਦੇ ਗੁਣ ਨਹੀਂ ਗਾਏ, ਆਪਣੇ ਆਪ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ ਬੰਦੇ ਨੇ। ਤੇ ਜਦੋਂ ਅਸੀਂ ਬਾਣੀ ਨੂੰ ਪੜ੍ਹਾਂਗੇ ਨਾ, ਬਾਣੀ ਸਾਨੂੰ ਆਪਣੇ ਨੇੜੇ ਲੈ ਕੇ ਜਾਂਦੀ ਹੈ। ਆਪਣੇ ਨੇੜੇ ਲੈ ਕੇ ਜਾਣਾ, ਸਾਨੂੰ ਆਪਣੇ ਨੇੜੇ ਕਰ ਦੇਣਾ ਬੜੀ ਵੱਡੀ ਗੱਲ ਹੈ ਜੀ ਇਹ। ਹੁਣ ਬੰਦਾ ਆਪਣੇ ਆਪ ਤੋਂ ਬੜਾ ਦੂਰ ਹੈ ਜੀ। ਅਸੀਂ ਪਰਮਾਤਮਾ ਨੂੰ ਤੇ ਦੂਰ ਮੰਨੀ ਬੈਠੇ ਹਾਂ, ਮਨੁੱਖ ਆਪਣੇ ਆਪ ਤੋਂ ਵੀ ਬੜਾ ਦੂਰ। ਉਹ ਕਿਵੇਂ ਜੀ? ਕਿਸੇ ਨੂੰ ਦੂਜੇ ਦੀਆਂ ਬੁਰਿਆਈਆਂ ਸਾਰੀਆਂ ਹੀ ਦੀਂਹਦੀਆਂ, ਪਰ ਆਪਣੀਆਂ ਬੁਰਿਆਈਆਂ ਨਹੀਂ ਦੀਂਹਦੀਆਂ। ਇਹਦਾ ਮਤਲਬ ਆਪਣੇ ਆਪ ਤੋਂ ਕਿੰਨਾ ਦੂਰ ਚਲਾ ਗਿਆ ਬੰਦਾ। ਆਪਣੇ ਆਪ ਨੂੰ ਤਾਂ ਨੇੜੇ ਤੇੜੇ ਵੀ ਨਹੀਂ ਇਹ ਸਮਝਦਾ ਆਪਣੇ ਆਪ ਦੇ। ਦੂਸਰੇ ਬਾਰੇ ਜਾਣਦਾ, ਆਪਣੇ ਬਾਰੇ ਜਾਣਦਾ ਹੀ ਨਹੀਂ, ਇੰਨਾ ਦੂਰ ਕਿੱਦਾਂ ਹੋ ਗਿਆ? ਤੇ ਜਿੱਦਣ ਨੇੜੇ ਹੋਏਗਾ ਫਿਰ ਸੋਚੇਗਾ ਜ਼ਰੂਰ ਇੱਕ ਵਾਰੀ। ਇਸ ਕਰਕੇ ਮਾਲਕ ਦੇ ਗੁਣ ਗਾਉਣੇ, ਪਰਮਾਤਮਾ ਦੇ ਗੁਣ ਗਾਉਣੇ ਸਿੱਖ ਦੀ ਜ਼ਿੰਦਗੀ ਵਾਸਤੇ ਬਹੁਤ ਜ਼ਰੂਰੀ ਨੇ। ਤੇ ਜਿਹੜਾ ਗੁਣ ਗਾਉਂਦਾ ਨਾ, ਉਹ ਅੰਦਰੋਂ ਸਾਫ਼ ਹੁੰਦਾ ਜਾਂਦਾ, ਅੰਦਰੋਂ ਧੁਪਦਾ ਜਾਂਦਾ ਜੇ। ਸਤਿਗੁਰੂ ਜੀ ਦੇ ਗੁਣ ਗਾਉਣੇ ਹੀ ਵੱਡੀ ਗੱਲ ਹੈ। ਤੇ ਹਿਸਾਬ ਲਾ ਲਿਓ, ਕਦੇ ਵੀ ਅੱਖਾਂ ਦੇ ਉੱਤੇ ਪਰਦਾ ਨਾ ਪਾ ਕੇ ਰੱਖਿਓ ਭੁਲੇਖੇ ਦਾ, ਵਹਿਮ ਦਾ, ਭਰਮ ਦਾ। ਜਿਨ੍ਹਾਂ ਨੂੰ ਧੋਖੇ 'ਚ ਰੱਖਿਆ ਜਾਂਦਾ ਨਾ, ਉਹਨਾਂ ਦੀਆਂ ਅੱਖਾਂ ਤੇ ਪਰਦੇ ਪਾਏ ਜਾਂਦੇ ਆ। ਮਾਲਕ ਨੇ ਜਿਹੜਾ ਬਲਦ ਰਸਤੇ ਤੇ ਮਾਰਗ ਤੇ ਤੁਰਦਾ, ਉਹਦੀਆਂ ਅੱਖਾਂ ਅਗਾੜੀ ਪਰਦਾ ਨਹੀਂ ਕਦੇ ਵੀ ਪਾਉਣਾ। ਪਰ ਤੇਲੀ ਚਲਾਕ ਸੀ, ਉਹਨੂੰ ਪਤਾ ਸੀ ਇਹਨੂੰ ਇੱਥੇ ਕੀ ਘੁਮਾਈ ਜਾਣਾ, ਇਹਦੀਆਂ ਅੱਖਾਂ ਅਗਾੜੀ ਪਰਦਾ ਪਾਉਣਾ ਪੈਣਾ। ਅੱਜ ਸਮਾਜ ਵਿੱਚ ਸਾਨੂੰ ਲੱਗਦੇ ਨੇ ਬੜੀ ਕਿਰਪਾ ਕਰਦੇ ਨੇ ਮਹਾਂਪੁਰਖ, ਬੜਾ ਤਾਰਦੇ ਨੇ ਬਾਬੇ। ਨਹੀਂ, ਉਹਨਾਂ ਨੇ ਤੁਹਾਡੀ ਝੂਠੀ ਸ਼ਰਧਾ ਦੇ ਖੋਪੇ ਅੱਖਾਂ ਤੇ ਲਾ ਕੇ ਤੁਹਾਨੂੰ ਸਾਰੀ ਉਮਰ ਉੱਥੇ ਕੀ ਘੁਮਾਈ ਜਾਣਾ ਕਿ ਇਦਾਂ ਹੀ ਕਰੀ ਜਾਓ, ਮੰਜ਼ਲ ਨਹੀਂ ਵੇਖਣ ਦੇਣੀ ਉਹਨਾਂ ਨੇ। ਮੰਜ਼ਲ ਨਹੀਂ ਸਾਨੂੰ ਲੱਭਣੀ ਕਿ ਅਸੀਂ ਗੁਰੂ ਦੀ ਪੌੜੀ ਚੜ੍ਹ ਸਕੀਏ।
ਅਸੀਂ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਪੜ੍ਹ ਕੇ ਆਪਣੇ ਆਪ ਦੇ ਜੀਵਨ ਨੂੰ ਉੱਚਾ ਕਰ ਸਕੀਏ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਨੂੰ ਸਮਝ ਕੇ ਆਪਣੇ ਆਪ ਨੂੰ, ਆਪਣੇ ਜੀਵਨ ਨੂੰ ਉੱਚਾ ਕਰ ਸਕੀਏ। ਇਸੇ ਤਰ੍ਹਾਂ ਹਜ਼ੂਰ ਆਖਦੇ, ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕੋ ਮੀਨ। ਮਹਾਰਾਜ ਕਹਿੰਦੇ ਰੱਬ ਨੂੰ ਯਾਦ ਕਰਨਾ, ਗੁਰੂ ਨੂੰ ਯਾਦ ਕਰਨਾ। ਉਦਾਹਰਨ ਦੇਤੀ, ਇੱਕ ਚੰਗਾ ਪੱਖ ਰੱਖਿਆ, ਕਹਿੰਦੇ ਜਿਵੇਂ ਇੱਕ ਮਛਲੀ ਪਾਣੀ ਨੂੰ ਯਾਦ ਰੱਖਦੀ, ਜਿਵੇਂ ਉਹਦਾ ਪਾਣੀ ਨਾਲ ਪਿਆਰ ਹੈ, ਤੇ ਉਹਦਾ ਤੇ ਜੀਵਨ ਹੀ ਹੈ ਨਾ ਪਾਣੀ। ਕਿਵੇਂ ਖੁਸ਼ੀਆਂ ਮਾਣਦੀ ਪਾਣੀ ਦੇ ਵਿੱਚ ਨਾ, ਕਦੀ ਐ ਨੂੰ ਭੱਜ ਜਾਂਦੀ, ਤਰ ਜਾਂਦੀ, ਕਦੀ ਐ ਨੂੰ ਚਲੇ ਜਾਂਦੀ। ਮੱਛੀ ਆਪਣੇ ਜੀਵਨ ਨੂੰ ਕਿੰਨਾ ਮਾਣਦੀ ਏ, ਤੇ ਮਾਣਦੀ ਕਿੰਨਾ ਚਿਰ ਹੈ ਭਲਾ? ਜਿੰਨਾ ਚਿਰ ਉਹਦਾ ਪਾਣੀ ਨਾਲ ਪਿਆਰ ਬਣਿਆ ਰਹਿੰਦਾ। ਜਿੱਦਣ ਉਹਨੂੰ ਪਾਣੀ ਤੋਂ ਵਿਸ਼ਵਾਸ ਉੱਠ ਜਾਂਦਾ ਨਾ, ਲਾਲਚੀ ਹੋ ਜਾਂਦੀ ਏ, ਬਿਰਤੀ ਲਾਲਚੀ ਹੋ ਜਾਂਦੀ। ਕਿੰਨੇ ਸਾਲ ਪਾਣੀ 'ਚ ਰਹੀ, ਖੁਰਾਕ ਪਾਣੀ 'ਚੋਂ ਮਿਲਦੀ ਗਈ, ਪਰ ਵੇਖੋ ਗੋਬਿੰਦ ਗੁਣ ਨਾ ਗਾਉਣ ਕਰਕੇ ਉਹਦੇ ਮਨ ਵਿੱਚ ਲਾਲਚ ਆ ਗਿਆ। ਉਹਨੂੰ ਨਹੀਂ ਸੀ ਪਤਾ ਦੁਨੀਆ ਠੱਗਾਂ ਦੀ ਆ। ਆ ਜਿਹੜੀਆਂ ਕੁੰਡੀਆਂ ਲਾਉਣ ਵਾਲੇ ਮਾਸ ਦੇ ਟੁਕੜੇ ਲਾ ਲਾ ਕੇ ਮੈਨੂੰ ਸੁੱਟ ਰਹੇ ਆ ਨਾ, ਇਹ ਮੇਰੇ ਸਕੇ ਨਹੀਂ। ਪਰ ਉਹ ਭੁਲੇਖੇ 'ਚ ਰਹਿ ਗਈ, ਵਿਸ਼ਵਾਸ ਵਿੱਚ ਆ ਗਈ, ਪਾਣੀ ਤੋਂ ਭਰੋਸਾ ਤੋੜਿਆ। ਉਹ ਲਾਲਚੀ ਬਿਰਤੀ ਵਾਲੇ ਮਨੁੱਖ ਦੇ ਭਰੋਸੇ ਵਿੱਚ ਆ ਗਈ। ਜਦੋਂ ਉਹ ਕੁੰਡੀ ਨੂੰ ਮੂੰਹ ਮਾਰ ਬੈਠੀ, ਉਹਦੇ ਗਲੇ ਦੇ ਵਿੱਚ ਇਹੋ ਜਿਹੀ ਫਸੀ ਕੁੰਡੀ, ਜੀਵਨ ਤਬਾਹ ਕਰਕੇ ਰੱਖ ਦਿੱਤਾ, ਸਮੁੰਦਰ ਦੇ ਕਿਨਾਰੇ ਤੇ ਕੱਢ ਕੇ ਰੱਖ ਦਿੱਤਾ ਮੱਛੀ ਨੂੰ। ਨਾਲੇ ਤੜਫੀ ਜਾਂਦੀ ਏ ਤੇ ਨਾਲੇ ਪਾਣੀ ਵੱਲ ਵੇਖੀ ਜਾਂਦੀ ਏ। ਮਹਾਰਾਜ ਨੇ ਉਦਾਹਰਨ ਤੇ ਇਹੋ ਹੀ ਦਿੱਤੀ ਏ, ਪਰ ਸਮੁੰਦਰ ਗੁਰੂ ਏ ਤੇ ਅਸੀਂ ਸਾਰੀਆਂ ਜੀਵ ਇਸਤਰੀਆਂ ਮੱਛੀਆਂ ਨੇ। ਇੱਥੇ ਬੜੇ ਆਉਣਗੇ ਲਾਲਚ ਦੇਣ ਵਾਲੇ, ਇੱਦਾਂ ਕਿਰਪਾ ਹੋ ਜਾਣੀ, ਇੱਦਾਂ ਹੋ ਜਾਣੀ ਹੈ। ਜਿਹੜੇ ਤੇ ਇਹਨਾਂ ਲਾਲਚਾਂ 'ਚ ਫਸ ਗਏ, ਸਾਰੀ ਉਮਰ ਤੜਫਣਗੇ, ਆਜ਼ਾਦ ਨਹੀਂ ਹੋਣਗੇ। ਤੇ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਮੁੰਦਰ ਦੇ ਵਿੱਚ ਟਿਕੇ ਰਹੇ, ਬਾਣੀ ਦੇ ਵਿੱਚ ਟਿਕੇ ਰਹੇ, ਉਹ ਆਪਣੀ ਜ਼ਿੰਦਗੀ ਦੇ ਸਦਾ ਆਨੰਦ ਮਾਣ ਕੇ ਜਾਂਦੇ ਨੇ। ਭਾਗਾਂ ਵਾਲਿਓ, ਜੇ ਗੁਰੂ ਤੇਗ ਬਹਾਦਰ ਸਾਹਿਬ ਸਮੁੰਦਰ ਚੋਂ ਨਿਕਲ ਜਾਂਦੇ, ਗੁਰੂ ਦੇ ਸਮੁੰਦਰ ਚੋਂ, ਇਤਿਹਾਸ ਇਹ ਨਹੀਂ ਸੀ ਹੋਣਾ ਜਿਹੜਾ ਅੱਜ ਅਸੀਂ ਪੜ੍ਹਦੇ ਹਾਂ। ਉਹਨਾਂ ਨੇ ਸਮੁੰਦਰ ਨਹੀਂ ਛੱਡਿਆ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਵਾਲਾ ਸਮੁੰਦਰ।
ਭਾਵੇਂ ਉਹਨਾਂ ਨੂੰ ਬੜੇ ਤਸੀਹੇ ਦਿੱਤੇ ਗਏ, ਉਹ ਤਸੀਹੇ ਵੀ ਅੱਜ ਅਮਰ ਕਰ ਜਾਂਦੇ ਨੇ ਭਾਈ ਮਤੀ ਦਾਸ ਜੀ ਨੂੰ, ਭਾਈ ਸਤੀ ਦਾਸ ਜੀ ਨੂੰ, ਕਿਉਂਕਿ ਸਮੁੰਦਰ ਨਹੀਂ ਛੱਡਿਆ, ਸਮੁੰਦਰ 'ਚ ਭਰੋਸਾ ਰੱਖਿਆ, ਕਿਉਂਕਿ ਜੀਵਨ ਹੈ ਨਾ, ਗੁਰਬਾਣੀ ਜੀਵਨ ਹੈ ਸਿੱਖ ਦਾ। ਉਹਨਾਂ ਨੇ ਬਾਣੀ ਨੂੰ ਨਹੀਂ ਛੱਡਿਆ, ਗੁਰੂ ਦੇ ਭਰੋਸੇ ਨੂੰ ਨਹੀਂ ਤਿਆਗਿਆ। ਅੱਜ ਸ਼ਹੀਦਾਂ 'ਚ ਗਿਣੇ ਜਾਂਦੇ ਨੇ, ਦੁਨੀਆ ਤੇ ਰਹਿਣਗੇ। ਵੇਖੋ ਕਿੰਨਾ ਚਿਰ ਹੋ ਗਿਆ ਭਾਈ ਮਤੀ ਦਾਸ ਜੀ ਨੂੰ ਇਸ ਦੁਨੀਆ ਤੋਂ ਗਿਆ। 350 ਸਾਲ ਆ ਰਿਹਾ ਨਾ ਮਹਾਰਾਜ ਜੀ ਦਾ, ਤੇ ਭਾਈ ਮਤੀ ਦਾਸ ਹੁਣਾਂ ਦਾ ਵੀ ਇਤਿਹਾਸ ਨਾਲ ਹੀ ਚੱਲਣਾ ਹੈ। 350 ਸਾਲਾ ਹੋ ਗਿਆ, ਹੋ ਜਾਣੇ ਨੇ। ਤੇ ਸਾਡੇ ਸਮਾਜ ਦੀ ਵੇਖੋ ਹਾਲਤ, ਜਿੱਦਣ ਭੋਗ ਪੈ ਗਿਆ ਸਾਰਾ ਕੁਝ ਹੀ ਭੁੱਲ ਗਿਆ ਜੀ ਉੱਦਣ। ਇੱਦਾਂ ਹੀ ਆ ਨਾ, ਅਸੀਂ 10 ਦਿਨ ਨਹੀਂ ਕੱਢਦੇ, ਸਾਡੀ ਮਾਰਕੀਟ 'ਚ 10 ਦਿਨ ਨਹੀਂ ਚੱਲਦੀ ਮਰਨ ਤੋਂ ਬਾਅਦ 'ਚ। ਪਰ ਜਿਨ੍ਹਾਂ ਨੇ ਸਮੁੰਦਰ ਨਹੀਂ ਛੱਡੇ ਉਹ ਅਮਰ ਹੋ ਗਏ, ਉਹਨਾਂ ਨੂੰ ਅੱਜ ਵੀ ਯਾਦ ਕੀਤਾ ਜਾਂਦਾ, ਅੱਜ ਵੀ ਸਿੱਖ ਨਮਸਕਾਰ ਕਰਦਾ, ਅੱਜ ਵੀ ਭਾਈ ਮਤੀ ਦਾਸ ਕਹਿੰਦਾ ਜੇ। ਜਿੰਨਾ ਚਿਰ ਸਿੱਖ ਰਹੇਗਾ ਨਾ ਦੁਨੀਆ ਤੇ, ਸਿੱਖ ਦੀ ਜ਼ਬਾਨ ਤੇ ਭਾਈ ਮਤੀ ਦਾਸ ਜ਼ਰੂਰ ਆਏਗਾ, ਕਿਉਂਕਿ ਉਹਨਾਂ ਨੇ ਸਮੁੰਦਰ ਨਹੀਂ ਛੱਡਿਆ। ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ ਜਿਹ ਬਿਧ ਜਲ ਕੋ ਮੀਨ। ਜਿਵੇਂ ਪਾਣੀ ਦਾ ਬੜਾ ਪਿਆਰ ਹੈ ਮੱਛੀ ਦੇ ਨਾਲ ਤੇ ਮੱਛੀ ਦਾ ਪਾਣੀ ਦੇ ਨਾਲ, ਪਰ ਨੁਕਸਾਨ ਉਦੋਂ ਕਰਾ ਬੈਠੀ ਜਦੋਂ ਭਰੋਸੇ ਹੋਰਾਂ 'ਚ ਆ ਗਈ। ਅੱਜ ਭਾਗਾਂ ਵਾਲਿਓ ਸਾਡੇ ਵੀ ਬੜੇ ਭੁਲੇਖਿਆਂ ਦੇ ਵਿੱਚ ਤੁਰੇ ਫਿਰਦੇ, ਕੋਈ ਕਿਸੇ ਭੁਲੇਖੇ 'ਚ ਕਿਤੇ ਚਲਾ ਗਿਆ, ਕੋਈ ਕਿਸੇ, ਇੱਥੇ ਕੁਝ ਨਹੀਂ ਜੇ ਬਣਨਾ, ਜਿੱਥੇ ਮਰਜ਼ੀ ਚਲੇ ਜਾਓ। ਜਿੰਨਾ ਚਿਰ ਸਮੁੰਦਰ ਦੇ ਵਿੱਚ ਰਹੋਗੇ ਓਨਾ ਚਿਰ ਹੀ ਕਿਰਪਾ ਰਹੇਗੀ। ਜਿੱਦਣ ਸਮੁੰਦਰ ਛੱਡ ਦਿੱਤਾ ਨਾ, ਉੱਦਣ ਕੁਝ ਨਹੀਂ ਜੇ ਬਣਨਾ। ਆਓ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਆਪਾਂ ਨਮਸਕਾਰ ਕਰੀਏ, ਪਾਤਸ਼ਾਹ ਤੁਸੀਂ ਸਾਨੂੰ ਆਪਣਾ ਜੀਵਨ ਬਖਸ਼ ਦਿਓ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੁਸੀਂ ਆਪਣੀ ਬਾਣੀ ਬਖਸ਼ ਦਿਓ, ਤਾਂ ਜੋ ਸਾਡੇ ਜੀਵਨ ਦੇ ਵਿੱਚ ਖੁਸ਼ੀਆਂ ਆ ਜਾਣ, ਸਾਰਾ ਕੁਝ ਸੌਖਾ ਹੋ ਜਾਵੇ। ਤੇ ਜਿਵੇਂ ਤਿੰਨਾਂ ਦੀਆਂ ਅੱਖਾਂ ਦੀਆਂ ਆਪਾਂ ਉਦਾਹਰਨਾਂ ਲੈ ਲਈਆਂ, ਇੱਕ ਬਲਦ ਸੜਕ ਤੇ ਜਾ ਰਿਹਾ, ਉਹਦੀਆਂ ਅੱਖਾਂ ਤੇ ਖੋਪੇ ਨਹੀਂ, ਉਹਨੂੰ ਦਿਖਦਾ ਏ। ਇੱਕ ਖੇਤਾਂ 'ਚ ਕੰਮ ਕਰਦਾ, ਖੇਤ ਵਾਹ ਰਿਹਾ, ਉਹਨੂੰ ਵੀ ਦਿਖਦਾ ਏ। ਪਰ ਤੇਲੀ ਦੀਆਂ ਜਿਹੜਾ ਬਲਦ ਉਹਦੀਆਂ ਅੱਖਾਂ ਤੇ ਖੋਪੇ ਦਿੱਤੇ ਗਏ ਆ, ਦਿਖਦਾ ਨਹੀਂ। ਇੱਕ ਮਿਰਗ ਦੀ ਉਦਾਹਰਨ ਦਿੱਤੀ ਭਾਈ ਗੁਰਦਾਸ ਜੀ ਨੇ, ਬਾਣੀ 'ਚ ਵੀ ਆਉਂਦੀ ਹੈ। ਜਿਹੜਾ ਮਿਰਗ ਹੈ ਨਾ, ਉਹਨੂੰ ਦਿਖਦਾ ਬੜਾ, ਉਹਦੀਆਂ ਅੱਖਾਂ ਬੜੀਆਂ ਸੋਹਣੀਆਂ ਮਿਰਗ ਦੀਆਂ, ਪਰ ਉਹਨੂੰ ਭੁਲੇਖਾ ਪੈ ਗਿਆ ਚਮਕਦੀ ਹੋਈ ਰੇਤ ਦਾ, ਉਹਨੂੰ ਰੇਤ ਪਾਣੀ ਲੱਗਦੀ ਹੈ।
ਹਿਰਨ ਨੂੰ ਚਮਕਦੀ ਹੋਈ ਰੇਤ ਪਾਣੀ ਲੱਗਦੀ ਹੈ। ਉਹ ਬੜਾ ਭੱਜਾ ਰੇਤ ਦੇ ਉੱਤੇ, ਉਹਨੂੰ ਲੱਗਦਾ ਸੀ ਪਾਣੀ ਆ। ਜਿਵੇਂ ਜਿਵੇਂ ਭੱਜਾ ਗਿਆ, ਰੇਤਾ ਦਾ ਭੁਲੇਖਾ ਉਹਨੂੰ ਦੂਰ ਲੈ ਗਿਆ। ਭੱਜਦਾ ਭੱਜਦਾ ਰੇਤਾ ਦੇ ਉੱਤੇ ਅੱਖਾਂ ਦੇ ਨਾਲ ਵੇਖਦਾ ਵੇਖਦਾ ਪਾਣੀ ਦੇ ਭੁਲੇਖੇ ਨੂੰ ਆਪਣੇ ਸਾਹ ਛੱਡ ਗਿਆ, ਮਰ ਗਿਆ। ਦਿਖਦਾ ਉਹਨੂੰ ਵੀ ਬੜਾ ਸੀ, ਪਰ ਉਹਦੀਆਂ ਅੱਖਾਂ ਦੇ ਵਿੱਚ ਭੁਲੇਖਾ ਸੀ। ਦੇਖਦੇ ਅਸੀਂ ਵੀ ਗੁਰੂ ਨੂੰ ਆ। ਜਿੱਦਣ ਤੁਸੀਂ ਗੁਰੂ ਨੂੰ ਇਹਨਾਂ ਅੱਖਾਂ ਦੇ ਨਾਲ ਸੱਚੇ ਦਿਲੋਂ ਵੇਖਿਆ ਨਾ, ਤੁਸੀਂ ਇਹ ਨਹੀਂ ਕਹੋਗੇ ਸਾਨੂੰ ਉੱਥੇ ਜਗ੍ਹਾ ਬੜੀ ਚੰਗੀ ਲੱਗਦੀ, ਅਸੀਂ ਉਹ ਵੀ ਵੇਖਣੀ ਜਾ ਕੇ, ਬਾਬਾ ਜੀ ਬੜੇ ਵਧੀਆ, ਕਿਰਪਾ ਬੜੀ ਕਰਦੇ। ਜਿਨ੍ਹਾਂ ਨੇ ਗੁਰੂ ਨੂੰ ਵੇਖ ਲਿਆ, ਉਹਨਾਂ ਨੂੰ ਹੋਰ ਕੁਝ ਨਹੀਂ ਜੇ ਦਿਖਣਾ। ਤੇ ਜਿਹੜਾ ਹੋਰ ਵੇਖਦੇ ਅੱਖਾਂ ਦੇ ਨਾਲ ਤੁਰੇ ਫਿਰਦੇ, ਇਦਾਂ ਹੀ ਉਹਨਾਂ ਦਾ ਜੀਵਨ ਖਤਮ ਹੋ ਜਾਣਾ ਜੇ। ਗੁਰੂ ਨੂੰ ਛੱਡ ਕੇ ਨਾ ਜਾਈਏ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਲੋਕਾਂ ਦੀ ਆਪਾਂ ਵਿਆਖਿਆ ਕਰਨੀ ਹੈ। ਇਸੇ ਤਰ੍ਹਾਂ ਤੁਸੀਂ ਸਾਰਿਆਂ ਨੇ ਜੁੜੇ ਰਹਿਣਾ ਹੈ। ਅਗਲਾ ਜਿਹੜਾ ਸ਼ਲੋਕ ਹੈ, ਉਹਦੀ ਵਿਆਖਿਆ ਆਪਾਂ ਕੱਲ੍ਹ ਨੂੰ ਕਰਾਂਗੇ। ਹੁਣ ਸਾਰੇ ਹੀ ਬੜੇ ਪਿਆਰ ਅਦਬ ਦੇ ਨਾਲ ਬੁਲਾਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।